ਓਕੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਸਭ ਠੀਕ ਠਾਕ।
ਕਿਵੇਂ ਸਿਹਤ ਠੀਕ ਹੈ ਜੀ?
ਹਾਂ ਜੀ, ਠੀਕ ਹੈ ਭਾਈ, ਚੜ੍ਹਦੀ ਕਲਾ, ਸਤਿਗੁਰੂ ਦੀ ਮਿਹਰ ਹੈ।
ਚੜ੍ਹਦੀ ਕਲਾ ਐਨ ਪੂਰੀ?
ਚੜ੍ਹਦੀ ਕਲਾ ਸਦਕੇ ਦਾ ਜਿਉਂਦੇ ਆ।
ਇੱਕੋ ਹੀ ਘੋੜਾ ਲੈ ਕੇ ਆਇਆ ਸੀ?
ਭਾਈ ਇੱਕੋ ਹੀ ਲਿਆਏ ਆ।
ਇਹ ਛੋਟਾ ਜੀ?
ਇਹ ਛੋਟਾ ਬਈ, ਇੱਕ ਘਰੇ ਆ, ਉਹ ਵੱਡਾ, ਇੱਕ ਝੋਲੀ ਇੱਦੋਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਪਹਿਲੀ ਵਾਰ ਦਰਸ਼ਨ ਹੋਏ, ਚਲੋ ਬਹੁਤ ਵਧੀਆ।
ਕੋਈ ਕੋਈ ਸੱਚੇ ਪਾਤਸ਼ਾਹ, ਮੈਂ ਤਾਂ ਕੋਈ ਰੋਜ਼ ਹੀ ਆਪਾਂ ਮਿਲਦੇ ਗਿਲਦੇ ਰਹੀਏ ਭਾਈ।
ਤੁਹਾਨੂੰ ਤਾਂ ਮਿਲੇ ਸੀ ਪਹਿਲਾਂ ਵੀ, ਇਹਦੇ ਪਹਿਲੀ ਵਾਰ ਦਰਸ਼ਨ ਹੋਏ ਆ। ਨਹੀਂ, ਘੋੜੇ ਦੇ ਪਹਿਲੀ ਵਾਰ ਦਰਸ਼ਨ ਹੋਏ, ਬਹੁਤ ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਲੱਗਿਆ ਬਈ।
ਹਾਂ ਹਾਂ
ਦੇਖ ਕੇ ਵਾ ਅੱਖਾਂ ਖੜ ਗਈਆਂ ਇੱਕ ਵਾਰ। ਦਿਲ ਸੀ ਬਸ ਸਪੈਸ਼ਲ ਲੈਣੀ ਦੇਖਣੀ ਇਸ ਤਾਂ ਇਹਨੂੰ ਆਏ ਆ ਵੀ ਬਾਪੂ ਵਾਲਾ ਘੋੜਾ ਦੇਖ ਕੇ ਆਉਣਾ ਜ਼ਰੂਰ ਜਾ ਕੇ।
ਹਾਂ, ਆਪਣਾ ਨਹੀਂ ਜੀ, ਇਹ ਤਾਂ ਗੁਰੂ ਦਾ ਹੈ ਬਸ।
ਲੱਭਦੇ ਲੱਭਦੇ ਲੱਭ ਲਿਆ, ਉਹ
ਠੀਕ ਹੋ ਲਓ ਜੀ, ਸੇਵਾ ਤੁਹਾਡੇ
ਬਸ ਉਹਦਾ।
ਤੋਂ ਪਿੱਛੋਂ ਤੁਰਿਆ
ਹਿੱਸੇ ਆਈ ਹੈ ਜੀ, ਦੇਖੋ
ਹਾਂ
ਲੱਭਦੇ ਲੱਭ।
ਇਹਦੀ।
ਹਾਂ ਜੀ,
ਇਹ ਕਿੰਨੇ ਚਿਰ ਦਾ ਹੋ ਗਿਆ ਬਾਪੂ ਜੀ ਇਹ?
ਇਹ ਹੋ ਗਿਆ ਜੀ ਪੰਜ ਸਾਲ ਦਾ ਹੋ ਗਿਆ।
ਠੀਕ ਹੈ ਜੀ।
ਹਾਂ,
ਬਹੁਤ ਹੱਡ ਗੋਡਾ ਬਹੁਤ ਮਜ਼ਬੂਤ ਆ। ਇਹ ਆਪਣੇ ਖਲੀ ਦਾ ਜੀ?
ਖਲੀ ਦਾ ਜੀ।
ਇਹ ਮਾਂ ਤੁਹਾਡੇ ਕੋਲ ਸੀ ਇਹਦੀ?
ਮਾਂ ਸੀ ਜੀ ਮੇਰੇ ਕੋਲੇ, ਇਹ ਦੋ ਸੀਗੀਆਂ ਇਹਨਾਂ ਦੀਆਂ, ਇੱਕ ਡੱਬੀ ਸੀ, ਇੱਕ ਤੇਲੀਆ ਸੀ।
ਠੀਕ ਹੈ ਜੀ।
ਤੇਲੀਆ ਨੇ ਮੇਰੇ ਕੋਲੇ ਚਾਰ ਪੰਜ ਘੋੜੇ ਹੀ ਦਿੱਤੇ ਆ,
ਠੀਕ ਹੈ ਜੀ।
ਅੱਛਾ, ਇੱਕ ਘੋੜੀ ਸੁਣਦੀ ਸੀ। ਹੈ ਹੈ ਭਾਗ ਲਾ ਤੇ ਫਿਰ ਤਾਂ।
ਘੋੜੇ ਹੀ ਦਿੱਤੇ। ਅੱਛਾ, ਤੁਹਾਡੇ ਲੁਧਿਆਣੇ ਜਾਵੜੀ, ਉੱਥੇ ਜਾ ਕੇ ਵਛੇਰੀਆਂ ਦਿੱਤੀਆਂ, ਵੇਖ ਲਓ।
ਹੂੰ ਇੱਧਰ ਅੰਕਲ ਕੋਲੇ ਪੁੱਠਾ ਕੰਮ ਸੀ, ਕਹਿੰਦੇ ਸਾਰੀਆਂ ਬਸ਼ੇਰੀਆਂ ਆਉਂਦੀ ਸੀ, ਇਹਨਾਂ ਨੇ ਵੀ ਸੁੱਕ ਸੁੱਕ ਕੇ ਇੱਕ ਬਸ਼ੇਰਾ ਲਿਆ ਵਾ ਫਤਿਹ ਜੰਗ ਜਿਹੜਾ ਆਇਆ।
ਹਾਂ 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 ਹਾਂ, ਵਾਹ ਜੀ ਵਾਹ।
ਸੱਚੀ ਗੱਲ ਆ ਜੀ, ਅਰਦਾਸਾਂ ਕਰੀਆਂ ਮਾਲਕ ਕੋਲੇ ਜਾ ਜਾ।
ਹਾਂ, ਅਰਦਾਸਾਂ ਕਰਕੇ ਲਿਆ। ਚਲੋ ਇੱਕ ਹੋਰ
ਹਾਂ
ਮੈਂ ਕਹਿੰਦਾ ਯਾਰ ਕਿਤੇ
ਮਗਰ ਆ ਗਿਆ ਹੁਣ ਤਾਂ, ਚਲੋ ਉਹ ਵੀ ਮੱਝੂ ਕੇ ਲੈਣ ਦੇ ਹੀ ਆ, ਉਹ ਵੀ ਆ ਗਏ।
ਹਾਂਜੀ ਹਾਂ।
ਬਾਕੀ ਦੇਖਦੇ ਆ ਚਲੋ।
ਦੂਜਾ ਹੀ ਖਲੀ ਆ ਇਹ ਇਹ ਦੂਜਾ ਹੀ ਖਲੀ ਆ ਬਾਲੀ।
ਹਾਂਜੀ ਹਾਂਜੀ ਹਾਂਜੀ। ਉਹ ਬਾਪੂ ਕਿਵੇਂ ਠੰਡਾ ਵਾ ਕਿ ਗਰਮ ਆ ਪੂਰਾ ਘੋੜਾ?
ਹਾਂ, ਬਹੁਤ
ਉਹ ਵੇਖੋ ਜੀ, ਇਹ ਖੂਨ ਊਂ ਜੈਲੇ ਆ ਤੇ ਚੜ੍ਹਾਈ ਦੇ ਹੱਕ ਨੂੰ ਜਿਉਂ-ਜਿਉਂ ਚੜ੍ਹਾਈ ਆਉਂਦੀ ਆ, ਗਰਮ ਹੁੰਦੇ ਜਾਣਾ, ਥੱਕਦੇ ਨਹੀਂ ਛੇਤੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਮੈਨੂੰ ਮੈਂ ਮੁੰਡਾ ਬਾਈ ਦੱਸਦਾ ਸੀ, ਕਹਿੰਦਾ ਵੀ ਪਹਿਲਾਂ ਜਿਹੜਾ ਇਹ ਖੋਲ ਕੇ ਤਾਂ ਗੇੜਾ ਨਹੀਂ ਕਢਾਇਆ, ਕਹਿੰਦਾ ਗਰਮ ਬਹੁਤ ਆ।
ਹਾਂਜੀ।
ਉਹ ਗਰਮ ਤਾਂ ਇੰਨਾ ਉਹ ਗਰਮ ਨਹੀਂ ਲੱਤੇ ਚਲਾਉਣ ਵਾਲਾ, ਊਂ ਚੜ੍ਹਾਈ ਦੇ ਹੱਕ ਨੂੰ ਚੰਗੇ ਆ।
ਚੜਾਈ ਦੇ ਹਾਕਮ ਚੰਗੇ ਆ।
ਹਾਂ, ਊਂ ਕੌੜੇ ਜ਼ਿਆਦੇ ਨਹੀਂ, ਐਵੇਂ ਟੱਟੂਆਂ ਵਾਂਗੂ ਲੱਤਾਂ ਹੀ ਚਲਾਈ ਜਾਣ।
ਹੂੰ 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 ਠੀਕ ਆ।
ਹਾਂ
ਬਾਈ ਦੱਸਦਾ ਸੀ, ਕਹਿੰਦਾ ਆਸੇ ਪਾਸੇ ਉਦਣ ਦੇ ਘੋੜੇ ਕਿਵੇਂ ਬੋਲੇ ਨਹੀਂ ਹੈਗੇ।
ਨਹੀਂ ਨਹੀਂ।
ਉਹ ਜਿਵੇਂ ਕਿਸੇ ਬੰਦੇ ਦਾ ਰੋਹਬ ਹੁੰਦਾ ਉਵੇਂ ਘੋੜੇ ਦਾ ਰੋਹਬ, ਆਸੇ ਪਾਸੇ ਘੋੜੇ ਚੁੱਪ ਕਰੇ ਖੜੇ ਨੇ।
ਹਾਂ ਹਾਂ, ਇਹ ਜੀ ਖਾਨਦਾਨੀ
ਬਸ
ਹਾਂਜੀ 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 ਹਾਂਜੀ।
ਹੁੰਦੀ ਹੈ।
ਮੂੰਹ ਦਾ ਰੋਹਬ ਹੁੰਦਾ ਬਾਕੀ
ਹਾਂ,
ਖਾਨਦਾਨ, ਜਿਵੇਂ ਬੰਦਿਆਂ
ਖਾਨਦਾਨ ਮੂੰਹ ਦਾ ਰੋਹਬ ਹੁੰਦਾ,
ਇਹ
ਦਾ ਖਾਨਦਾਨ ਉਵੇਂ ਘੋੜਿਆਂ ਦਾ ਖਾਨਦਾਨ।
ਜਿਵੇਂ ਬੰਦੇ ਦਾ ਖਾਨਦਾਨ ਉਵੇਂ ਘੋੜੇ ਦਾ।
ਜਿਹੜਾ ਇਹਨਾਂ ਦਾ ਪਿਛੋਕੜ ਆ ਨਾ ਸਹੀ, ਕਾਬਲ ਕੰਧਾਰ ਦੀ ਹੈ ਇਹ ਨਸਲ।
ਹਾਂਜੀ। ਠੀਕ ਹੈ ਜੀ।
ਫਿਰ ਸਾਡੇ ਆ ਗਈ ਪੰਜ ਹਿੰਦੁਸਤਾਨ, ਇੱਧਰ ਪੰਜਾਬ 'ਚ ਹੁਣ ਬਣ ਗਈ ਇਹ ਰਾਵੀ ਚਨਾਹ ਦੀ ਨਸਲ,
ਰਾਵੀ
ਠੀਕ ਹੈ, ਰਾਵੀ ਚਨਾਬ ਦੀ ਨਸਲ।
ਰਾਵੀ ਚਨਾਹ।
ਹਾਂਜੀ ਹਾਂਜੀ।
ਰਾਵੀ ਚਨਾਬ।
ਪੁਰਾਣੇ ਆਪਣੇ ਗੁਰੂ ਸਾਹਿਬ ਕੋਲੇ ਸੇਮ ਡਿੱਟੋ ਘੋੜੇ ਹੁੰਦੇ ਸੀਗੇ।
ਹਾਂ, ਇਹ ਸੀ ਜੀ, ਇਹ ਸੀਗੇ।
ਹਾਂਜੀ ਹਾਂਜੀ। ਇੱਕ ਆਪਣੇ ਨਾ ਤੁਹਾਡੇ ਆਪਣੇ ਲੰਡਿਆਂ ਤੋਂ ਹੈਗੇ ਆਪਣੇ ਮਿੱਤਰ ਨੇ, ਉਹਨਾਂ ਦੇ।
ਹਾਂ, ਦਾਨੇ ਕੇ
ਨਹੀਂ ਨਹੀਂ ਜੀ, ਉਹ ਆਪਣੇ ਬੈਠੇ ਨੇ ਇੱਧਰ ਖੇਤਾਂ ਦੇ ਵਿੱਚ।
ਉਹ ਉਹਨਾਂ ਕੋਲੇ ਚਿੱਟੇ ਆ।
ਹਾਂ, ਨਹੀਂ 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 ਨਹੀਂ, ਉਹਨਾਂ ਕੋਲ ਇੱਕ ਦੋ ਘੋੜੀਆਂ ਨੇ, ਜ਼ਿਆਦਾ ਨਹੀਂ ਹੈਗੀ।
ਹਾਂ ਹਾਂ ਹਾਂ
ਤੇ ਉਹ ਦੱਸਦੇ ਹੁੰਦੇ ਆ ਜਿਵੇਂ ਇਹ ਜੰਗਾਂ ਯੁੱਧਾਂ ਵਾਲੇ ਕਹਿੰਦੇ ਘੋੜੇ ਨੇ ਜਿਹੜੇ ਹੋ ਗਏ, ਉਹ ਅੰਕਲ ਕਹਿੰਦਾ ਹੁੰਦਾ, ਕਹਿੰਦਾ ਸਵਾਰ ਘੋੜਾ ਉਹੀ ਆ ਜਿਹੜਾ ਸਵਾਰ ਨੂੰ ਆਪਦੇ ਨਾਲ ਲੁਕੋ ਕੇ ਚੱਲੇ, ਕਿਉਂ ਜਿਹੜੇ ਮੱਝੂ ਗਲੈਨ ਵਾਲੇ ਘੋੜੇ ਆ ਉਹ ਪੂਰੀ ਗਰਦਨ ਚੱਕ ਕੇ ਤੁਰਦੇ ਆ।
ਹਾਂ,
ਉਹ ਕਹਿੰਦਾ ਵੀ ਇਹ ਜੰਗਾਂ ਯੁੱਧਾਂ ਵਾਲੇ ਘੋੜੇ ਸੀ ਆਪਦੇ, ਜਾਣੀ ਜਿਹੜਾ ਸਵਾਰ ਬੈਠੇ ਨੂੰ ਲੁਕੋ ਕੇ ਤੁਰਦੇ ਸੀ। ਜੇ ਸਾਹਮਣੇ ਤੇ ਕੋਈ ਵਾਰ ਵੀ ਹੁੰਦਾ, ਪਹਿਲਾਂ ਘੋੜਾ ਆਪਦੇ ਉੱਪਰ ਲੈਂਦਾ ਸੀ।
ਵੈਰੀ ਗੁੱਡ
ਅੰਕਲ ਨੇ ਦੱਸਿਆ ਇਹ ਗੱਲ।
ਇਹ ਸ੍ਰੀਮਾਨ ਜੀ, ਇਹ ਡਰਦੇ ਨਹੀਂ ਸੀਗੇ।
ਹੈ ਵੀ ਸਲੀਤਾ।
ਜਿਹੜੇ ਮਾੜੇ ਘੋੜੇ ਆ ਉਹ ਯੁੱਧ 'ਚ ਵੜਦੇ ਨਹੀਂ ਸੀ ਲੈ ਕੇ ਸਵਾਰ ਨੂੰ, ਬਾਹਰ ਭੱਜ ਜਾਂਦੇ ਸੀਗੇ।
ਹਾਂਜੀ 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 ਬਾਹਰ ਭੱਜ ਜਾਂਦੇ ਸੀਗੇ।
ਹਾਂ, ਇਹ ਜਾਤੀਆਂ ਘੋੜੇ ਦੀਆਂ ਚਾਰ ਜਾਤੀਆਂ, ਵੈਸ਼, ਸ਼ੂਦਰ, ਖੱਤਰੀ।
ਹੂੰ ਹੂੰ ਠੀਕ ਹੈ ਜੀ,
ਜਿਹੜਾ ਵੈਸ਼ ਹੈ ਉਹ ਘੋੜਾ ਦਲੇਰ ਹੋਊਗਾ,
ਠੀਕ ਹੈ ਜੀ,
ਜਿਹੜਾ ਬਾਹਮਣ ਉਹ ਸਵਾਰ ਜਿੱਧਰ ਨੂੰ ਜਾਊ ਦੂਜੇ ਪਾਸੇ ਨੂੰ ਮੁੜੂਗਾ, ਭੱਜੂਗਾ ਲੈ ਕੇ।
ਹਾਂ,
ਠੀਕ ਹੈ ਜੀ।
ਹਾਂ,
ਉਹ ਜਿਵੇਂ ਸ਼ਕੀਨੀ ਵਾਲੇ ਆ ਜਾਂਦੇ ਆ।
ਪੁੱਠੇ ਪਾਸੇ ਨੂੰ।
ਸ਼ੌਕੀਨੀ ਵਾਲੇ ਆ।
ਹੂੰ ਪੈਰ ਪੂਰ ਬਾਹਲਾ ਮਜ਼ਬੂਤ ਆਇਆ ਹੋਇਆ ਪਿਆ, ਹੱਡ ਗੋਡਾ ਬਹੁਤ।
ਕੀ ਅੰਤ ਕੀ ਅੰਤ
ਤੇ ਇੱਕ ਅੰਕਲ ਉਹ ਅੰਕਲ ਦੱਸਦੇ ਜਿਵੇਂ ਵੀ ਪੰਜ ਤਰ੍ਹਾਂ ਦੀਆਂ ਹੁੰਦੀਆਂ ਚਾਲਾਂ, ਕਿਹੜੀ ਕਿਹੜੀਆਂ ਕਹਿੰਦੇ ਸੀ ਉਹ? ਪੰਜ ਤਰ੍ਹਾਂ ਦੀਆਂ ਚਾਲਾਂ ਦੱਸਦੇ ਉਹ ਬਾਪੂ ਉੱਥੇ ਵਾਲਾ
ਕਿੱਥੇ ਵਾਲਾ?
ਆਪਣੇ।
ਉਹ ਉੱਥੇ ਉੱਥੇ ਵਾਲਾ, ਉਹ ਝੁੰਗੀਆਂ ਵਾਲਾ ਚੇਤ।
ਹਾਂਜੀ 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 ਉਹ ਵੀ ਪ੍ਰੋ ਬਹੁਤ
ਹਾਂ ਹਾਂ, ਚੇਤ ਨੇ
ਇਹ ਚਾਲਾਂ ਪੂਰੀਆਂ ਗਾਮ, ਸ਼ਾਹ ਗਾਮ, ਦੁੜਕੀ,
ਪੁਰਾਣਾ ਬੰਦਾ। ਹੂੰ ਠੀਕ ਹੈ ਜੀ, ਠੀਕ ਹੈ ਜੀ,
ਰਹਾ
ਰੇਵੀਆ,
ਹਾਂਜੀ
ਰਹਾਲ
ਲਾਰਾ
ਠੀਕ ਹੈ ਜੀ।
ਤੇ ਹਾਂ ਹਾਂ
ਰਹਾਲ ਜੀ ਇੱਕ
ਰਵਾਲ
ਹਾਂ
ਰਵਾਲ।
ਲੈ ਵੀ ਆਵਾਜ਼ ਵੀ ਸੁਣਾਤੀ ਇਹਨੇ ਪੂਰੀ।
ਵਾਹ ਬਈ ਵਾਹ ਬਈ ਵਾਹ, ਜੋਧਿਆ।
ਬਹੁਤ ਸੋਹਣਾ, ਬਹੁਤ ਸੋਹਣਾ ਬਾਪੂ ਜੀ ਘੋੜਾ। ਇਹ ਸਪੈਸ਼ਲ ਦੇਖਣੀ ਵੈਸੇ ਇਹਨੂੰ ਆਏ ਆ, ਕਦੇ ਲੱਭਦੇ ਫਿਰਦੇ ਆ, ਲੱਭੇ ਨਹੀਂ ਤਾਂ ਸਾਰੇ ਪਰੇ ਪਰੇ ਮੇਲੇ ਪਰਲੇ ਪਰਲੇ ਪਾਸੇ ਸਾਰੇ ਘੁੰਮੇ ਆਏ। ਅੰਕਲ ਕਹਿੰਦਾ ਨਹੀਂ ਦੇਖ ਕੇ ਆਉਣਾ ਜਾ ਕੇ। ਬਹੁਤ ਸੋਹਣਾ, ਚਲੋ ਪਰਮਾਤਮਾ ਲੰਬੀ ਉਮਰ ਦੇਵੇ ਇਹਨੂੰ, ਵਧੀਆ ਬਰੀਡਿੰਗ ਕਰੇ, ਮੈਂ ਤਾਂ ਕਹਿੰਦਾ ਆਪਦੇ ਵਰਗੇ ਬੱਚੇ ਪੈਦਾ ਕਰੇ।
ਸਪੈਸ਼ਲੀ ਦਰਸ਼ਨ ਕਰਨ ਆਏ ਆ ਤੁਹਾਡੇ।
ਬਰੀਡਿੰਗ ਜੀ ਆਪਾਂ, ਹਾਂ ਜੀ ਠੀਕ ਹੈ, ਠੀਕ ਹੈ।
ਹੋਰ
ਆਪਾਂ ਫੀਸ ਇਹਦੀ, ਮੈਂ ਆਖਿਆ ਵੀ ਇੱਥੇ ਬਸ ਅਸੀਂ ਪੰਜ ਸੱਤ ਬੰਦੇ ਬੈਠੇ ਆਂਦੇ ਫੀਸ, ਮੈਂ ਕਿਹਾ ਵੀ ਤੁਸੀਂ ਦੱਸੋ ਨਹੀਂ ਰੱਖਾਂਗੇ, ਆਪਾਂ ਘੱਟ ਤੋਂ ਘੱਟ ਲੈਣੇ ਆ, ਜੈਂਟਸ ਬਣਾਉਣੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ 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 ਅੱਗੇ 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 ਬਰੀਡ ਵਧੀਆ ਬਣੇ,
ਵੈਰੀ ਗੁੱਡ, ਵੈਰੀ ਗੁੱਡ।
ਕਿਉਂ ਪੰਜਾਬ ਦੀ ਬਰੀਡ ਲੁਪਤ ਹੁੰਦੀ ਜਾਂਦੀ, ਜਿਹੜੀ ਸਹੀ ਬਰੀਡ ਆ ਇਹ ਇਹ ਚੱਲੇ। ਆਪਾਂ ਵੀ ਚਲੋ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਲੰਬੀ ਉਮਰ ਪਰਮਾਤਮਾ ਬਖਸ਼ੇ, ਆਪਦੇ ਵਰਗੇ ਬੱਚੇ ਪੈਦਾ ਕਰੇ, ਜਿਵੇਂ ਦੇ ਇਹਦੇ ਕੰਨ ਨੇ, ਜਿਵੇਂ ਦਾ ਬਾਡੀ ਇਹਦੀ।
ਹਾਂਜੀ, ਕੰਨ ਖੁੱਲ੍ਹੇ ਵਾਲਾ ਜੀ ਜਾਨਵਰ ਦਲੇਰ ਹੋਊਗਾ।
ਹਾਂਜੀ ਹਾਂਜੀ ਦਲੇਰ ਹੋਊਗਾ ਉਹਨੇ, ਇਹ ਆਪਦੇ ਵਰਗੇ ਬੱਚੇ ਪੈਦਾ।
ਉਹਦੇ ਕੀ ਕਹਿੰਦਾ ਸੀ ਚੇਤ? ਚੇਤ ਵੀ ਆਹੀ ਗੱਲ ਕਹਿੰਦਾ ਸੀ।
ਹਾਂਜੀ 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 ਬਾਪੂ ਨੇ ਇਹਨੂੰ ਵੀ ਜਦੇ ਕਿਹਾ।
ਹਾਂ।